ਜੀਵਤ ਪਰਮੇਸ਼ਰ ਦੀ ਜੀਵਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਪਵਿੱਤਰ ਬਾਈਬਲ ਦੇ ਪਵਿੱਤਰ ਵਚਨ ਵੱਲ ਦੇਖਣ ਤੋਂ ਪਹਿਲਾਂ ਆਓ ਅਸੀਂ ਰਾਤ ਦੇ ਸਮੇਂ ਉਹਨਾਂ ਲੋਕਾਂ ਦੇ ਲਈ ਪ੍ਰਾਰਥਨਾ ਕਰਨਾ ਚਾਹੁੰਦੇ ਹਾਂ, ਉਹਨਾਂ ਭੈਣਾਂ ਦੇ ਲਈ, ਉਹਨਾਂ ਵੀਰਾਂ ਦੇ ਲਈ, ਉਹਨਾਂ ਬੱਚਿਆਂ ਦੇ ਲਈ, ਉਹਨਾਂ ਜਵਾਨਾਂ ਦੇ ਲਈ ਜੋ ਲੋਕ ਰਾਤ ਦੇ ਸਮੇਂ ਪਰਮੇਸ਼ਰ ਤੇਰੇ ਚਰਨਾਂ ਦੇ ਨਜ਼ਦੀਕ ਆਉਂਦੇ ਹਨ। ਪਰਮੇਸ਼ਰ ਆਪਣੇ ਬਿਸਤਰਿਆਂ ਤੋਂ ਜਾਣ ਤੋਂ ਪਹਿਲਾਂ ਜੋ ਤੇਰੇ ਅੱਗੇ ਦੀਨ ਹੋ ਕੇ, ਨਮਰ ਹੋ ਕੇ ਪਰਮੇਸ਼ਰ ਤੇਰੇ ਅੱਗੇ ਆਪਣੇ ਜੀਵਨ ਦੀ, ਆਪਣੇ ਕੰਮਾਂ ਦੀ ਦੁਹਾਈ ਦਿੰਦੇ ਹਨ। ਪਰਮੇਸ਼ਰ ਜੋ ਉਹਨਾਂ ਦੇ ਦੁੱਖ ਹੈ ਪਰਮੇਸ਼ਰ, ਗਮ ਹੈ ਪਰਮੇਸ਼ਰ, ਅੱਜ ਪਰਮੇਸ਼ਰ ਇਹਨਾਂ ਗਮਾਂ ਦੀ, ਦੁੱਖਾਂ ਦੀ, ਬਿਮਾਰੀਆਂ ਦੀ ਚੰਗਾਈ ਦੇਣ ਜਾ ਰਿਹਾ। ਪਰਮੇਸ਼ਰ ਦਾ ਵਚਨ ਦੱਸਦਾ ਹੈ, ਬਾਈਬਲ ਦੱਸਦੀ ਹੈ, ਜੋ ਲੋਕ ਦੁਖੀ ਹਨ ਆਪਣੇ ਜੀਵਨ ਤੋਂ ਲੈ ਕੇ, ਤਾਂ ਆਓ ਅਸੀਂ ਬਾਈਬਲ ਦੇ ਇਸ ਵਚਨ ਵੱਲ ਦੇਖੀਏ। ਜ਼ਬੂਰਾਂ ਦੀ ਪੋਥੀ ਉਸ ਦਾ ਅਠਾਸੀ ਅਧਿਆਏ ਉਸ ਦਾ ਇੱਕ ਵਚਨ ਦੱਸਦਾ ਹੈ, ਹੇ ਯਹੋਵਾ ਮੇਰੇ ਮੁਕਤੀ ਦੇ ਪਰਮੇਸ਼ਰ, ਮੈਂ ਦਿਨ ਨੂੰ ਵੀ ਅਤੇ ਰਾਤ ਨੂੰ ਵੀ ਤੇਰੇ ਅੱਗੇ ਦੁਹਾਈ ਦਿੱਤੀ। ਆਮੀਨ, ਹਾਲੇਲੂਇਆ। ਅਤੇ ਜ਼ਬੂਰਾਂ ਦੀ ਪੋਥੀ ਉਸ ਦਾ ਛਿਆਸੀ ਅਧਿਆਏ ਉਸ ਦਾ ਸੱਤ ਵਚਨ ਦੱਸਦਾ ਹੈ, ਮੈਂ ਆਪਣੀ ਬਿਪਤਾ ਦੇ ਦਿਨ ਤੈਨੂੰ ਪੁਕਾਰਾਂਗਾ, ਕਿਉਂ ਜੋ ਤੂੰ ਮੈਨੂੰ ਉੱਤਰ ਦੇਵੇਂਗਾ। ਆਮੀਨ, ਹਾਲੇਲੂਇਆ। ਪਰਮੇਸ਼ਰ ਤੇਰੀ ਸਤੁਤੀ ਹੋਵੇ। ਅਤੇ ਅਠਾਸੀ ਅਧਿਆਏ ਉਸ ਦਾ ਚਾਰ ਵਚਨ ਦੱਸਦਾ ਹੈ ਕਿ ਮੈਂ ਗੌਰ ਵਿੱਚ ਲੈਣ ਵਾਲਿਆਂ ਦੇ ਨਾਲ ਗਿਣਿਆ ਗਿਆ। ਹਾਲੇਲੂਇਆ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਦੁਆਰਾ। ਹੇ ਪਿਆਰੇ ਲੋਕੋ, ਹੇ ਭੈਣ ਭਾਈਓ, ਜੋ ਲੋਕ ਹਰ ਸਮੇਂ ਚਿੰਤਾ ਦੇ ਵਿੱਚ ਹਨ, ਦੁਖੀ ਹਨ, ਆਪਣੇ ਸੌਣ ਦੇ ਸਮੇਂ ਉਹਨਾਂ ਦੇ ਜੀਵਨਾਂ ਦੇ ਵਿੱਚ ਉਹਨਾਂ ਦੇ ਜੀਵਨ ਜੋ ਅਸਤ ਵਿਅਸਤ ਹੋਏ ਪਏ ਹਨ, ਉਹਨਾਂ ਦੇ ਜੋ ਨਜ਼ਦੀਕੀ ਰਿਸ਼ਤੇ ਹਨ ਉਹਨਾਂ ਤੋਂ ਵਿਛੜ ਚੁੱਕੇ ਹਨ ਅਤੇ ਜੋ ਉਹਨਾਂ ਦੇ ਜੀਵਨ ਇੱਕ ਮੁਰਦੇ ਦੀ ਤਰ੍ਹਾਂ ਬਣ ਚੁੱਕੇ ਹਨ ਕਿ ਉਹ ਸਮਝਦੇ ਹਨ ਕਿ ਸਾਡਾ ਜੋ ਜੀਵਨ ਇੱਕ ਮੁਰਦੇ ਦੀ ਤਰ੍ਹਾਂ, ਜੋ ਸਾਡਾ ਜੀਵਨ ਹੈ, ਪਰਮੇਸ਼ਰ ਦੇ ਅੱਗੇ ਆਪਣੀ ਪ੍ਰਾਰਥਨਾ ਰੱਖਦੇ ਹਨ ਕਿ ਅਸੀਂ ਪਰਮੇਸ਼ਰ ਤੇਰੇ ਅੱਗੇ ਮੁਰਦਿਆਂ ਦੀ ਤਰ੍ਹਾਂ ਸਾਡਾ ਜੀਵਨ ਹੈ, ਸਾਨੂੰ ਹਨੇਰਿਆਂ ਦੀਆਂ ਡੂੰਘਾਈਆਂ ਦੇ ਵਿੱਚ ਪਰਮੇਸ਼ਰ ਸਾਨੂੰ ਕੱਢ। ਤਾਂ ਪਰਮੇਸ਼ਰ ਅੱਜ ਤੁਹਾਨੂੰ ਇਹਨਾਂ ਜੋ ਹਨੇਰਿਆਂ ਦੀਆਂ ਜੋ ਬੁਰੀਆਂ ਸ਼ਕਤੀਆਂ ਦੇ ਵਿੱਚੋਂ ਕੱਢਣ ਦੇ ਲਈ ਜਾ ਰਿਹਾ, ਅੱਜ ਤੁਹਾਨੂੰ ਪਰਮੇਸ਼ਰ ਚੰਗਾਈ ਦੇਣ ਜਾ ਰਿਹਾ। ਇਸ ਰਾਤ ਦੇ ਸਮੇਂ ਸੌਣ ਤੋਂ ਪਹਿਲਾਂ ਇਹਨਾਂ ਵਚਨਾਂ ਨੂੰ ਬੋਲੋ, ਇਹਨਾਂ ਵਚਨਾਂ ਨੂੰ ਗ੍ਰਹਿਣ ਕਰੋ ਤੇ ਆਪਣੇ ਜੀਵਨਾਂ ਦੇ ਵਿੱਚ ਅੰਗੀਕਾਰ ਕਰੋ ਅਤੇ ਆਪਣੇ ਸਾਰੇ ਪਾਪਾਂ ਨੂੰ ਪਰਮੇਸ਼ਰ ਦੇ ਅੱਗੇ ਮੰਨ ਕੇ ਪਵਿੱਤਰਤਾਈ ਦੇ ਵਿੱਚ ਚੱਲੋ। ਜੇ ਇਹ ਅਸੀਸਾਂ ਪਰਮੇਸ਼ਰ ਤੋਂ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਆਓ ਅਸੀਂ ਦੇਖੀਏ ਯਾਸ਼ਾ ਨਬੀ ਉਸ ਦਾ ਇਕਵੰਜਾ ਅਧਿਆਇ ਉਸ ਦਾ ਤਿੰਨ ਵਚਨ ਦੱਸਦਾ ਹੈ, ਯਹੋਵਾ ਤਾਂ ਸਿਯੋਨ ਨੂੰ ਦਿਲਾਸਾ ਦੇਵੇਗਾ, ਉਹਦੇ ਸਾਰੇ ਵੀਰਾਨਿਆਂ ਨੂੰ ਦਿਲਾਸਾ ਦੇਵੇਗਾ। ਉਹ ਉਸ ਦੀ ਉਜਾੜ ਨੂੰ ਅਦਨ ਵਾਂਗ ਅਤੇ ਉਸ ਦਾ ਬਲ ਯਹੋਵਾ ਦੇ ਬਾਗੋਂ ਵਾਂਗ ਬਣਾ ਦੇਵੇਗਾ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ। ਹੇ ਪਰਮੇਸ਼ਰ ਦੇ ਲੋਗੋ, ਯਹੋਵਾ ਦਾ ਉੱਤਰ ਹੈ ਪਰਮੇਸ਼ਰ ਜੋ ਜੋ ਜੀਵਨ ਹੈ ਸਾਡਾ ਵੀਰਾਨ ਹੋਇਆ ਪਿਆ, ਉਹਨਾਂ ਵੀਰਾਨਿਆਂ ਨੂੰ ਜੋ ਘਰਾਂ ਦੇ ਵਿੱਚ ਆਪਣੇ ਸੁੱਕਾਪਨ ਹੈ, ਵੀਰਾਨ ਹੋ ਚੁੱਕੇ ਹਨ ਜਿਨ੍ਹਾਂ ਦੇ ਜੀਵਨ, ਉਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਇੱਕ ਹਰੇ ਭਰੇ ਬਾਗ ਵਾਂਗ ਉਹਨਾਂ ਦੇ ਘਰਾਂ ਨੂੰ ਬਾਗਬਾਨੀ ਬਣਾ ਦੇਵੇਗਾ। ਪਰਮੇਸ਼ਰ ਉਹਨਾਂ ਨੂੰ ਆਨੰਦ ਦਾ ਜੀਵਨ ਦੇਵੇਗਾ। ਪ੍ਰਭੂ ਇਹਨਾਂ ਦੇ ਜੀਵਨਾਂ ਦੇ ਵਿੱਚ ਆਨੰਦ ਅਤੇ ਖੁਸ਼ੀ ਭਰਨ ਦੇ ਲਈ ਜਾ ਰਿਹਾ ਇਸ ਵਚਨ ਦੇ ਦੁਆਰਾ। ਤਾਂ ਆਓ ਅਸੀਂ ਪ੍ਰਾਰਥਨਾ ਕਰੀਏ ਉਹਨਾਂ ਲੋਕਾਂ ਦੇ ਲਈ ਜੋ ਲੋਕ ਪਰਮੇਸ਼ਰ ਇਸ ਸਮੇਂ ਤੇਰੇ ਚਰਨਾਂ ਦੇ ਨਜ਼ਦੀਕ ਆ ਕੇ ਤੇਰੀ ਦੁਹਾਈ ਦੇ ਰਹੇ ਹਨ ਰਾਤ ਦੇ ਸਮੇਂ। ਪ੍ਰਭੂ ਹੇ ਮੇਰੇ ਖੁਦਾ, ਤੇਰੇ ਅੱਗੇ ਜੋ ਤੇਰੇ ਅੱਗੇ ਬੇਨਤੀਆਂ ਕਰਦੇ ਹਨ, ਆਪਣੀਆਂ ਪ੍ਰਾਰਥਨਾਵਾਂ ਨੂੰ ਰੱਖਦੇ ਹਨ, ਪਰਮੇਸ਼ਰ ਇਹਨਾਂ ਦੇ ਜੀਵਨ ਦੇ ਵਿੱਚੋਂ ਪਰਮੇਸ਼ਰ ਸੁੱਕਾਪਨ ਦੂਰ ਕਰ। ਪਰਮੇਸ਼ਰ ਇਹਨਾਂ ਦੇ ਜੀਵਨਾਂ ਨੂੰ ਖੁਸ਼ਹਾਲੀ ਦੇ। ਪਰਮੇਸ਼ਰ ਇਹਨਾਂ ਦੇ ਮੁਰਦਾ ਹੋਏ ਜੀਵਨਾਂ ਨੂੰ ਪਰਮੇਸ਼ਰ ਜੀਵਿਤ ਕਰ। ਪਰਮੇਸ਼ਰ ਇਹਨਾਂ ਨੂੰ ਹਨੇਰੇ ਦੀਆਂ ਡੂੰਘਾਈਆਂ ਦੇ ਵਿੱਚੋਂ ਕੱਢ ਦੇ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਪਰਮੇਸ਼ਰ ਅਸ਼ੀਸ਼ ਦੇ ਆਪਣੇ ਬੱਚਿਆਂ ਨੂੰ ਆਨੰਦ ਦੇ ਨਾਲ ਭਰ ਦੇ ਇਹਨਾਂ ਦੇ ਜੀਵਨਾਂ ਨੂੰ। ਪਰਮੇਸ਼ਰ ਇਹਨਾਂ ਦੇ ਜੋ ਜੀਵਨ ਹੈ ਪਰਮੇਸ਼ਰ ਅਸਤ ਵਿਅਸਤ ਹੋਏ ਬਣੇ ਹਨ, ਪਰਮੇਸ਼ਰ ਇਹਨਾਂ ਦੇ ਮੁਰਦਾ ਹੋਏ ਜੀਵਨ ਨੂੰ ਜ਼ਿੰਦਾ ਕਰ। ਪਰਮੇਸ਼ਰ ਇਹਨਾਂ ਉੱਤੇ ਆਪਣਾ ਜੈ ਵਾਲਾ ਹੱਥ ਰੱਖ। ਪਰਮੇਸ਼ਰ ਇਹਨਾਂ ਨੂੰ ਉੱਤਰ ਦੇ। ਪਰਮੇਸ਼ਰ ਰਾਤ ਦੇ ਸਮੇਂ ਪਰਮੇਸ਼ਰ ਇਹਨਾਂ ਦੇ ਜੀਵਨ ਦੇ ਵਿੱਚ ਸ਼ਾਂਤੀ ਅਤੇ ਆਨੰਦ ਦੇ ਪਰਮੇਸ਼ਰ, ਤਾਂ ਜੋ ਦਿਨ ਦੇ ਸਮੇਂ, ਸਵੇਰ ਦੇ ਸਮੇਂ ਪਰਮੇਸ਼ਰ ਤੇਰੇ ਤੇਰੀ ਸਤੁਤੀ ਅਤੇ ਤੇਰੀ ਆਰਾਧਨਾ ਦੇ ਨਾਲ ਤੇਰੀ ਜੈ ਜੈਕਾਰ ਕਰਕੇ ਉੱਠਣ ਪਰਮੇਸ਼ਰ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।